ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਮੈਂ ਬਣਾਉਂਗੀ ਆਲੂ ਗੋਭੀ ਦੀ ਸਬਜ਼ੀ। ਆਪਾਂ ਬਿਲਕੁਲ ਦੇਸੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਵਾਸਤੇ ਆਪਾਂ ਇੱਕ ਫੁੱਲ ਗੋਭੀ ਦਾ ਲਿਆ ਸੀਗਾ, ਉਹ ਥੋੜਾ ਜਿਹਾ ਵੱਡਾ ਫੁੱਲ ਗੋਭੀ ਦਾ ਸੀਗਾ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਕਰ ਲਿਆ ਗਾ। ਕੱਟ ਕੇ ਉਸ ਤੋਂ ਬਾਅਦ ਮੈਂ 2-3 ਵਾਰੀ ਪਾਣੀ ਦੇ ਨਾਲ ਧੋ ਲਿਆ ਗਾ। ਕਈ ਇਹਦੇ ਵਿੱਚ ਨਾ ਕੀੜਾ ਵਗੈਰਾ ਹੁੰਦਾ, ਪੂਰੇ ਧਿਆਨ ਨਾਲ ਆਪਾਂ ਚੀਰਨਾ ਵੀ ਚਾਹੀਦਾ ਗਾ। ਪਰ ਇਹ ਗੋਭੀ ਬਿਲਕੁਲ ਸਾਫ਼ ਸੀਗੀ ਜੀ। ਤੇ ਇੱਧਰ ਆਪਾਂ 4 ਆਲੂ ਚੀਰੇ ਆ। ਆਲੂਆਂ ਨੂੰ ਵੀ ਚੀਰ ਕੇ ਉਸ ਤੋਂ ਬਾਅਦ ਮੈਂ ਪਾਣੀ ਦੇ ਨਾਲ ਧੋ ਲਿਆ ਸੀਗਾ। ਹਾਂਜੀ, ਇੱਧਰ ਆਪਾਂ ਗੈਸ ਤੇ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਹੁਣ ਸਰੋਂ ਦਾ ਤੇਲ ਪਾ ਦਾਂਗੇ। ਸਰੋਂ ਦਾ ਤੇਲ ਆਪਾਂ ਅੱਧੀ ਕੜਛੀ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਗਰਮ ਹੋ ਗਿਆ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਆਲੂਆਂ ਨੂੰ ਫਰਾਈ ਕਰ ਲੈਣਾ ਗਾ। ਬਸ ਉਦੋਂ ਤੱਕ ਆਪਾਂ ਆਲੂਆਂ ਨੂੰ ਫਰਾਈ ਕਰਨਾ ਜਦੋਂ ਤੱਕ ਇਹ ਥੋੜੇ ਜਿਹੇ ਸੌਫਟ ਨਹੀਂ ਹੋ ਜਾਂਦੇ ਆਲੂ। ਜ਼ਿਆਦਾ ਨਹੀਂ ਆਲੂ ਪਕਾਉਣੇ, ਬਸ ਅੱਧ ਕੱਚੇ ਜਿਹੇ ਆਪਾਂ ਪਕਾਉਣੇ, ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਜਾਊਗਾ। ਹੁਣ ਆਪਾਂ ਇੱਥੇ ਕੀ ਕਰਨਾ ਗਾ, ਬਸ ਥੋੜੀ ਜਿਹੀ ਹਲਦੀ ਪਾਉਣੀ ਆ ਤੇ ਥੋੜਾ ਜਿਹਾ ਬਸ ਇੰਨਾ ਕੁ ਨਮਕ ਪਾਉਣਾ, ਇੰਨੀ ਕੁ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਨਾ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਦੇਖਣ 'ਚ ਵਧੀਆ ਲੱਗਦੇ ਆ। ਵੈਸੇ ਬਿਨਾਂ ਨੂਣ ਮਿਰਚ ਤੋਂ ਵੀ ਆਪਾਂ ਇਹਨਾਂ ਨੂੰ ਫਰਾਈ ਕਰ ਸਕਦੇ ਹਾਂ। ਤੇ ਇਸ ਤਰੀਕੇ ਨਾਲ ਜਦੋਂ ਆਪਾਂ ਫਰਾਈ ਕਰਕੇ ਸਬਜ਼ੀ ਬਣਾਵਾਂਗੇ ਨਾ ਆਲੂ ਗੋਭੀ ਦੀ, ਤੇ ਜਿਨ੍ਹਾਂ ਨੂੰ ਵੀ ਆਲੂ ਗੋਭੀ ਦੀ ਸਬਜ਼ੀ ਖਾਣਾ ਪਸੰਦ ਨਹੀਂ, ਉਹ ਵੀ ਇਹ ਖਾਣਾ ਪਸੰਦ ਕਰਨਗੇ। ਇੰਨੀ ਵਧੀਆ ਇਸ ਤਰੀਕੇ ਨਾਲ ਸਬਜ਼ੀ ਬਣਦੀ ਆ। ਹਾਂਜੀ, ਆਲੂਆਂ ਨੂੰ ਆਪਾਂ ਫਰਾਈ ਕਰ ਲਿਆ, ਹਲਕਾ ਜਿਹਾ ਕਲਰ ਵੀ ਚੇਂਜ ਹੋ ਗਿਆ। ਬਸ ਇਹਨਾਂ ਨੂੰ ਆਪਾਂ ਤੇਲ ਚੋਂ ਕੱਢ ਲੈਂਦੇ ਆ ਤੇ ਆਪਾਂ ਭਾਂਡੇ ਦੇ ਵਿੱਚ ਰੱਖ ਦਿੰਨੇ ਆ। ਤੇਲ ਦੇ ਵਿੱਚ ਹੁਣ ਆਪਾਂ ਗੋਭੀ ਨੂੰ ਵੀ ਫਰਾਈ ਕਰ ਲੈਣਾ ਗਾ। ਹਾਂਜੀ, ਗੋਭੀ ਨੂੰ ਵੀ ਆਪਾਂ ਹੁਣ ਤੇਲ ਦੇ ਵਿੱਚ ਪਾਤਾ ਤੇ ਥੋੜਾ ਜਿਹਾ ਪਾ ਦਾਂਗੇ ਨਮਕ, ਕਿਉਂਕਿ ਇੱਥੇ ਆਪਾਂ ਥੋੜਾ ਥੋੜਾ ਲੂਣ ਮਿਰਚ ਪਾਉਣਾ। ਬਸ ਥੋੜੀ ਜਿਹੀ ਮਿਰਚ ਪਾ ਦਾਂਗੇ, ਥੋੜੀ ਜਿਹੀ ਪਾ ਦਾਂਗੇ ਹਲਦੀ। ਤੇ ਆਪਾਂ ਬਸ ਇਹਨੂੰ ਵੀ 2 ਮਿੰਟ ਵਾਸਤੇ ਗੋਭੀ ਨੂੰ ਫਰਾਈ ਕਰ ਲੈਣਾ ਗਾ। ਫੁੱਲ ਫਲੇਮ ਤੇ ਫਰਾਈ ਕਰਨਾ, ਸਬਜ਼ੀ ਬਹੁਤ ਵਧੀਆ ਬਣੂਗੀ। ਹਾਂਜੀ, ਗੋਭੀ ਨੂੰ ਵੀ ਫਰਾਈ ਕਰ ਲਿਆ ਤੇ ਬਸ ਗੋਭੀ ਨੂੰ ਵੀ ਆਪਾਂ ਹੁਣ ਫਟਾਫਟ ਕੜਾਹੀ ਦੇ ਵਿੱਚੋਂ ਕੱਢ ਲੈਂਦੇ ਆ। ਹਾਂਜੀ, ਇਸੇ ਕੜਾਹੀ ਦੇ ਵਿੱਚ ਆਪਾਂ 2-3 ਚਮਚ ਸਰੋਂ ਦਾ ਤੇਲ ਹੋਰ ਪਾ ਲਾਂਗੇ। ਤੇਲ ਗਰਮ ਹੋ ਗਿਆ, 1 ਚਮਚ ਪਾ ਦਾਂਗੇ ਸਾਬਤ ਜੀਰਾ ਤੇ ਥੋੜਾ ਜਿਹਾ ਪਾ ਦਾਂਗੇ ਸਾਬਤ ਧਨੀਆ। ਜੀਰਾ ਤੇ ਹੁਣ ਸਾਬਤ ਧਨੀਆ ਭੁੰਨਿਆ ਗਿਆ, ਹੁਣ ਪਾ ਦਾਂਗੇ ਕੱਟਿਆ ਹੋਇਆ ਪਿਆਜ਼। ਇਹ ਆਪਾਂ 2 ਪਿਆਜ਼ ਲਏ ਆ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ, ਉਸ ਤੋਂ ਬਾਅਦ ਧੋ ਲਿਆ ਸੀਗਾ। ਇਹਨਾਂ ਨੂੰ ਆਪਾਂ ਹੁਣ ਹਲਕਾ ਜਿਹਾ ਭੁੰਨ ਲਾਂਗੇ। ਪਿਆਜ਼ ਨੂੰ ਵੀ ਹੁਣ ਭੁੰਨ ਲਿਆ। ਹੁਣ ਆਪਣੇ ਕੋਲੇ ਹੈਗਾ ਥੋੜਾ ਜਿਹਾ ਲਸਣ, ਥੋੜਾ ਜਿਹਾ ਅਦਰਕ ਤੇ 2 ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਬਰੀਕ ਕੱਟ ਲਿਆ ਸੀਗਾ। ਚਾਹੇ ਤਾਂ ਤੁਸੀਂ ਇਹਨਾਂ ਨੂੰ ਦਰਦਰਾ ਜਾਂ ਕੁੱਟ ਕੇ ਵੀ ਪਾ ਸਕਦੇ ਆ, ਜਾਂ ਏਦਾਂ ਹੀ ਤੁਸੀਂ ਬਰੀਕ ਬਰੀਕ ਕੱਟ ਕੇ ਸਬਜ਼ੀ ਦੇ ਵਿੱਚ ਪਾ ਸਕਦੇ ਆ। ਹਾਂਜੀ, ਬਸ 2 ਮਿੰਟ ਵਾਸਤੇ ਆਪਾਂ ਹੁਣ ਅਦਰਕ ਲਸਣ ਨੂੰ ਵੀ ਸੇਕ ਲਵਾ ਲਿਆ। ਹੁਣ ਆਪਣੇ ਕੋਲੇ ਹੈਗੇ ਜਿਹੜੇ ਗੋਭੀ ਦੇ ਡੰਡਲ ਹੁੰਦੇ ਆ ਨਾ ਕੱਚੇ ਕੱਚੇ ਜਿਹੇ ਹਨਾ, ਉਹ ਆਪਾਂ ਇਹ ਕੱਟ ਲਏ ਸੀਗੇ। ਕੱਟ ਕੇ ਉਸ ਤੋਂ ਬਾਅਦ ਆਪਾਂ ਧੋ ਲਏ। ਇਹਦੇ ਨਾਲ ਸਬਜ਼ੀ ਕਰਾਰੀ ਬਣਦੀ ਹੈਗੀ, ਤੁਸੀਂ ਜ਼ਰੂਰ ਪਾ ਕੇ ਦੇਖਿਓ ਜਦੋਂ ਗੋਭੀ ਦੀ ਸਬਜ਼ੀ ਬਣਾਈ। ਇਹ ਵੀ ਆਪਾਂ ਪਾ ਦਾਂਗੇ ਤੇ ਤੜਕੇ ਦੇ ਆਪਾਂ ਨਾਲ ਹੀ ਭੁੰਨ ਲਾਂਗੇ, ਬਹੁਤ ਵਧੀਆ ਲੱਗਦੇ ਹੈਗੇ। ਹਾਂਜੀ, ਹੁਣ ਆਪਾਂ ਪਾ ਦਾਂਗੇ ਇੱਕ ਕੱਟਿਆ ਹੋਇਆ ਟਮਾਟਰ।
ਤੇ ਹੁਣ ਨਾਲ ਹੀ ਆਪਾਂ ਮਸਾਲੇ ਐਡ ਕਰਾਂਗੇ। ਫਿਰ ਆਪਣੇ ਜਿਹੜੇ ਮਸਾਲੇ ਆ ਨਾ, ਤੇ ਇਹਦੇ ਨਾਲ ਹੀ ਭੁੱਜ ਜਾਣਗੇ, ਨਾਲੇ ਟਮਾਟਰ ਜਿਹੜਾ ਸੌਫਟ ਹੋ ਜਾਊਗਾ। ਹੁਣ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਜਾਂ ਤਿੱਖਾ ਜਿੰਨਾ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਸਬਜ਼ੀ ਦੇ ਵਿੱਚ ਤੁਸੀਂ ਮਿਰਚ ਪਾ ਲੈਣੀ ਆ। ਤੇ ਅੱਧਾ ਚਮਚ ਪਾਉਂਗੀ ਮੈਂ ਹਲਦੀ ਦਾ, ਅੱਧਾ ਚਮਚ ਪਾਉਂਗੀ ਮੈਂ ਧਨੀਆ ਪਾਊਡਰ ਦਾ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਦਿੰਨੇ ਤੜਕੇ ਦੇ ਵਿੱਚ। ਮਸਾਲੇ ਵੀ ਆਪਾਂ ਐਡ ਕਰਤੇ ਸੀ ਨਾ, ਤੇ 2-3 ਚਮਚ ਮੈਂ ਪਾਣੀ ਪਾ ਦੂੰਗੀ, ਜਿਹੜੇ ਆਪਣੇ ਮਸਾਲੇ ਚੰਗੀ ਤਰ੍ਹਾਂ ਵਧੀਆ ਪੱਕ ਜਾਣਗੇ। ਪਾਣੀ ਪਾ ਕੇ 2 ਕੁ ਮਿੰਟ ਵਾਸਤੇ ਮੈਂ ਸੇਕ ਲਵਾ ਲਿਆ ਸੀਗਾ। ਹੁਣ ਆਪਾਂ ਅੱਧਾ ਚਮਚ ਪਾ ਦਾਂਗੇ ਗਰਮ ਮਸਾਲੇ ਦਾ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਹੁਣ ਨਾਲ ਹੀ ਆਪਾਂ ਫਰਾਈ ਕੀਤੀ ਹੋਈ ਸਬਜ਼ੀ ਐਡ ਕਰ ਦਾਂਗੇ, ਜਾਣੀ ਕਿ ਆਲੂ, ਤੇ ਨਾਲ ਹੀ ਆਪਾਂ ਫਰਾਈ ਕੀਤੀ ਹੋਈ ਗੋਭੀ ਐਡ ਕਰ ਦਾਂਗੇ। ਤੇ ਹੁਣ ਆਪਾਂ ਤੜਕੇ ਦੇ ਵਿੱਚ ਨਾ ਆਲੂ ਗੋਭੀ ਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਬਹੁਤ ਵਧੀਆ ਸਬਜ਼ੀ ਬਣਦੀ ਹੈ, ਤੁਸੀਂ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਚੰਗੀ ਤਰ੍ਹਾਂ ਆਪਾਂ ਹੁਣ ਮਿਲਾ ਦਾਂਗੇ। ਉਸ ਤੋਂ ਬਾਅਦ ਆਪਾਂ ਗੈਸ ਨੂੰ ਥੋੜਾ ਜਿਹਾ ਲੋ ਮੀਡੀਅਮ ਤੇ ਰੱਖ ਕੇ ਨਾ ਤੇ 5 ਮਿੰਟ ਵਾਸਤੇ ਆਪਾਂ ਸੇਕ ਲਵਾ ਦਾਂਗੇ। ਬਸ ਇਹਨੂੰ ਚੰਗੀ ਤਰ੍ਹਾਂ ਮਿਲਾਤਾ, ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, 5 ਮਿੰਟ ਵਾਸਤੇ ਸੇਕ ਲਵਾ ਲਾਂਗੇ। ਹਾਂਜੀ, ਸਬਜ਼ੀ ਨੂੰ ਆਪਾਂ 5 ਮਿੰਟ ਵਾਸਤੇ ਸੇਕ ਲਵਾ ਲਿਆ। ਇਹ ਹੁਣ ਆਪਾਂ ਕੜਛੀ ਮਾਰਦੇ ਹਾਂ। ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਹੈਗੀ ਆ, ਕਿਉਂਕਿ ਆਪਾਂ ਪਹਿਲਾਂ ਵੀ ਗੋਭੀ ਫਰਾਈ ਕਰ ਲਈ ਸੀ, ਆਲੂ ਨੂੰ ਵੀ ਆਪਾਂ ਪਹਿਲਾਂ ਫਰਾਈ ਕਰ ਲਿਆ ਸੀਗਾ ਤੇ ਤੜਕਾ ਵੀ ਆਪਾਂ ਵਧੀਆ ਭੁੰਨ ਲਿਆ ਸੀ। ਇਸ ਕਰਕੇ ਬਸ ਸਬਜ਼ੀ ਨੂੰ ਆਪਾਂ 5 ਮਿੰਟਾਂ ਵਿੱਚ ਦੀ ਬਣਾ ਕੇ ਤਿਆਰ ਕਰ ਲਿਆ। ਦੇਖੋ, ਸਬਜ਼ੀ ਆਪਣੀ ਬਣ ਕੇ ਹੋ ਗਈ ਆ ਰੈਡੀ। ਬਹੁਤ ਵਧੀਆ ਸਬਜ਼ੀ ਬਣੀ ਹੈਗੀ ਆ, ਸੁੱਕੀ ਸੁੱਕੀ ਮਸਾਲੇਦਾਰ ਸਬਜ਼ੀ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕਰ ਲੈਂਦੇ ਹਾਂ ਸਰਵ।
ਹਾਂਜੀ, ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਹਾਂਜੀ, ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਮੈਂਟਾਂ ਵਿੱਚ ਜ਼ਰੂਰ ਦੱਸਿਓ।